ਮੇਰਾ ਨਾਮ ਹਰਦੀਪ ਕੁਮਾਰ ਗੋਇਲ।
ਅੱਜ ਕੀ ਪ੍ਰੋਗਰਾਮ ਕੀਤਾ ਜਾ ਰਿਹਾ ਹੈ?
ਅੱਜ ਰਾਜੀਵ ਗਾਂਧੀ ਜੀ ਦਾ ਜਨਮ ਦਿ- ਦਿਹਾੜਾ ਹੈ, ਉਸ ਨੂੰ ਮਨਾਇਆ ਜਾ ਰਿਹਾ।
ਕੀ ਹੈਗਾ, ਕੀ ਪ੍ਰੋਗਰਾਮ ਹੈ? ਪੂਰੀ ਕਾਂਗਰਸ ਅ, ਕਿਹੜੀ ਪਾਰਟੀ?
ਨਹੀਂ, ਰਾ- ਅਸੀਂ ਰਾਜੀਵ ਗਾਂਧੀ ਨੇ ਇੱਕ ਯੂਥ ਕੋਆਰਡੀਨੇਟਰ ਫੋਰਮ ਬਣਾਇਆ ਸੀ, ਜਿਹਦੇ 'ਚ ਮੈਂ ਪੰਜਾਬ ਦਾ ਇੰਚਾਰਜ ਹਾਂ। ਉਸ ਵੱਲੋਂ ਅਸੀਂ ਆਲ ਇੰਡੀਆ ਲੈਵਲ ਤੇ ਇੱਕ ਫੈਸਲਾ ਕੀਤਾ ਹੈ, ਅਸੀਂ ਯੂਥ ਕੋਆਰਡੀਨੇਟਰ ਸਾਰੇ ਅਲੱਗ-ਅਲੱਗ ਸਟੇਟਾਂ 'ਚ ਰਾਜੀਵ ਜੀ ਦਾ ਜਨਮ ਦਿਹਾੜਾ ਮਨਾਵਾਂਗੇ। ਅੱਜ ਦੇ ਦਿਨ ਅਸੀਂ ਸਾਰੇ ਆਪਣੇ ਸਾਥੀਆਂ ਨੂੰ ਵ੍ਰਿਕਸ਼ ਲਗਾਉਣ ਦੀ ਲਈ ਪ੍ਰੇਰਨਾ ਕਰਾਂਗੇ। ਅੱਜ ਦੇ ਦਿਨ ਅਸੀਂ ਇੱਕ ਸੌ ਇੱਕ ਵ੍ਰਿਕਸ਼ ਲਗਾ ਰਹੇ ਹਾਂ ਰਾਜੀਵ ਜੀ ਦੇ ਜਨਮ ਦਿਹਾੜੇ ਦੇ ਉਸ ਨੂੰ ਹੁਣ ਕਰਕੇ, ਔਰ ਅਸੀਂ ਆਪਣੇ ਸਾਥੀਆਂ ਨੂੰ ਆਹਵਾਨ ਕਰਦੇ ਹਾਂ ਕਿ ਰਾਜੀਵ ਜੀ ਦੇ ਨਾਮ ਤੇ ਸਾਰੇ ਸਾਰੇ ਆਪਣੇ ਆਪਣੇ ਗਾਂਵ ਵਿੱਚ ਵ੍ਰਿਕਸ਼ ਲਗਾएं।
ਕਿੰਨੇ ਟਾਈਮ ਤੋਂ ਮਨਾਉਂਦੇ ਆ ਰਹੇ ਹੋ ਤੁਸੀਂ?
ਨਹੀਂ, ਇਹ ਮਨਾਉਂਦੇ ਅਸੀਂ ਆਏ ਸਾਲ ਹਾਂ। ਅਸੀਂ ਲੈਵਲ ਪ੍ਰਦੇਸ਼ ਲੈਵਲ ਤੇ ਅਸੀਂ ਅੱਜ ਅੱਜ ਪਹਿਲੀ ਵਾਰ ਮਨਾ ਰਹੇ ਹਾਂ ਪੰਜਾਬ।
ਕਿੰਨਵਾਂ ਜਨਮ ਦਿਨ ਹੈ ਜੀ?
ਅੱਜ ਇਕਿਆਸੀਵਾਂ ਜਨਮ ਦਿਨ ਹੈ।
ਪੂਰੇ ਪੰਜਾਬ ਦੇ ਸ਼ਹਿਰ ਤੱਕ ਦੇਸ਼ 'ਚ ਹੀ ਮਨਾਇਆ ਜਾ ਰਿਹਾ ਅੱਜ?
ਸਾਰੇ ਦੇਸ਼ ਮਨਾ ਰਿਹਾ, ਮਨਾ- ਮਨਾਇਆ ਜਾ ਰਿਹਾ, ਵੀਰ ਭੂਮੀ ਤੇ ਮਨਾਇਆ ਜਾ ਰਿਹਾ, ਰਾਏਬਰੇਲੀ ਮਨਾਇਆ ਜਾ ਰਿਹਾ, ਅਮੇਠੀ ਰੈ ਮਨਾਇਆ ਜਾ ਰਿਹਾ, ਜੰਮੂ ਕਸ਼ਮੀਰ ਮਨਾਇਆ ਜਾ ਰਿਹਾ। ਉੱਥੇ ਅ, ਜੇ ਜੀ ਅਮੀਰ ਗਏ ਨੇ ਮਨਾਉਣ, ਰਾਏਬਰੇਲੀ ਜੀ ਕਿਸ਼ੋਰੀ ਔਰ ਕਿਸ਼ੋਰੀ ਲਾਲ ਸ਼ਰਮਾ ਜੀ ਗਏ ਨੇ। ਯੂਥ ਯੂਥ ਵਿੰਗ ਨੂੰ ਪ੍ਰੇਰਨਾ ਕਰੂੰਗਾ ਕਿ ਤੁਹਾਡੇ ਵੋਟ ਦਾ ਦਾ ਜਨਮਦਾਤਾ ਹੀ ਰਾਜੀਵ ਗਾਂਧੀ ਨੇ। ਸਾਰੇ ਉਹਨਾਂ ਦੇ ਪੂ- ਸਾਨੂੰ ਇੱਕੀਵੀਂ ਸਦੀ ਦਾ ਅ, ਸੁਪਨਾ ਹੀ ਰਾਜੀਵ ਗਾਂਧੀ ਨੇ ਦਿੱਤਾ। ਕੰਪਿਊਟਰ ਕ੍ਰਾਂਤੀ ਅ, ਕੰਪਿਊਟਰ ਕ੍ਰਾਂਤੀ ਲਿਆਉਣ ਵਾਲੇ ਦੇਸ਼ ਦੇ ਵਿੱਚ ਰਾਜੀਵ ਜੀ ਨੇ।
ਕੀ ਸੁਨੇਹਾ ਕੀ ਦੇਣਾ ਚਾਹੁੰਦੇ ਹੋ ਤੁਸੀਂ ਅੱਜ ਸਮੁੱਚੇ ਦੇਸ਼ ਨੂੰ, ਪੰਜਾਬ ਨੂੰ?
ਮੈਂ ਮੇਰੀ ਯੁਵਾ ਸ਼ਕਤੀ ਨੂੰ, ਕਾਂਗਰਸ ਜਨਾਂ ਨੂੰ, ਦੇਸ਼ ਵਾਸੀਆਂ ਨੂੰ ਇਹ ਸੁਨੇਹਾ ਦੇਣਾ ਚਾਹੁੰਦਾ ਹਾਂ, ਰਾਜੀਵ ਦੇ ਸੁਪਨਿਆਂ ਨੂੰ ਸਾਕਾਰ ਕਰੋ।
ਹੈ ਔਰ ਦੇਸ਼ ਵਿੱਚ ਅਮਨ ਸ਼ਕਤੀ ਸ਼ਾਂਤੀ ਬਹਾਲ ਕਰੋ।
ਨੌਜਵਾਨਾਂ ਨੂੰ ਇਹ ਸੇਧ ਦੇਣਾ ਚਾਹੁੰਦਾ ਕਿ ਰਾਜੀਵ ਗਾਂਧੀ ਦੇ ਇਕਿਆਸੀਵੇਂ ਜਨਮ ਦਿਨ 'ਤੇ ਅੱਜ ਅਸੀਂ ਇੱਥੇ ਫੁੱਲ ਮਾਲਾ ਭੇਟ ਕੀਤੇ, ਲੱਡੂ ਵੰਡੇ ਨੇ। ਇਹ ਦੂਆ ਅਸੀਂ ਹਸਪਤਾਲ ਦੇ ਵਿੱਚ ਕੇਲੇ ਜਾਂ ਫਲ ਫਰੂਟ ਜੋ ਵੀ ਵੰਡਾਂਗੇ। ਅੱਜ ਦੇ ਦਿਨ ਦੇ ਮੈਂ ਤਾਂ ਸਭ ਨੂੰ ਇਹੀ ਸੰਦੇਸ਼ ਦੇਣਾ, ਇਹ ਇੱਕ ਨੌਜਵਾਨ ਦੇਸ਼ ਦੇ ਪ੍ਰਧਾਨ ਮੰਤਰੀ ਸੀ। ਇਹਨਾਂ ਦੇ ਰਾਜ ਵਿੱਚ ਕੰਪਿਊਟਰ ਆਏ, ਮੋਬਾਇਲ ਆਏ, ਗੱਡੀ ਆਈ, ਜੋ ਗ- ਕੰਮਾਂ ਦੇ ਵਿੱਚ ਗਤੀ ਇਹਨਾਂ ਦੇ ਕੰਮ 'ਚ ਆਈ, ਮੇਰੇ ਖਿਆਲ ਕਿਸੇ 'ਚ ਨਹੀਂ ਆਈ। ਇਹਨਾਂ ਨੂੰ ਦੇਸ਼ ਨੂੰ ਬਹੁਤ ਵੱਡੀ ਸ਼੍ਰੀ ਰਾਜੀਵ ਗਾਂਧੀ ਦੀ ਦੇਣ ਆ। ਅਸੀਂ ਅੱਜ ਇਹਨਾਂ ਨੂੰ ਆਪਦੇ ਵੱਲੋਂ ਸਾਰੇ ਸ਼ਰਧਾ ਦੇ ਫੁੱਲ ਭੇਟ ਕਰਦੇ ਹਾਂ।
ਹੋਰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਹੋਰ ਚਾਹੁੰਦੇ ਹਾਂ ਵੀ ਅੱਗੇ ਤੋਂ ਸਾਰੇ ਅਸੀਂ ਮਨਾਉਂਦੇ ਰਹਾਂਗੇ। ਮੈਂ ਇੱਕ ਇਹ ਬੇਨਤੀ ਕਰਦਾ ਵੀ ਗਾਹਾਂ ਨੂੰ ਅਸੀਂ ਅੱਜ ਇਹ ਸਾਰਿਆਂ ਨੇ ਫੈਸਲਾ ਕੀਤਾ, ਸਾਡੇ ਜ਼ਿਲ੍ਹਾ ਕਾਂਗਰਸ ਕਮੇਟੀ ਨੇ, ਵੀ ਅਸੀਂ ਗਾਹਾਂ ਨੂੰ ਖੂਨਦਾਨ ਦਾ ਕੈਂਪ ਜਦੋਂ ਰਾਜੀਵ ਗਾਂਧੀ ਜਨਮ ਉਦੋਂ ਲਾਇਆ ਤੇ ਉਹਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲਿਆ।
ਸ਼੍ਰੀ ਰਾਜੀਵ ਗਾਂਧੀ ਜੀ ਦੇ ਇਕਿਆਸੀਵੇਂ ਜਨਮ ਦਿਨ ਤੇ ਅਸੀਂ ਸਾਰਿਆਂ ਨੂੰ ਮੁਬਾਰਕਬਾਦ ਦਿੰਦੇ ਹਾਂ। ਦੇਸ਼ ਦੇ ਯੁਵਾ ਪ੍ਰਧਾਨ ਮੰਤਰੀ ਸੀ। ਜੋ ਇਹਨਾਂ ਦੇ ਟਾਈਮ ਵਿੱਚ ਹਿੰਦੁਸਤਾਨ ਨੇ ਤਰੱਕੀ ਕੀਤੀ, ਚਾਹੇ ਇਲੈਕਟ੍ਰੋਨਿਕ 'ਚ ਹੋਵੇ, ਪੰਚਾਇਤ ਪੰਚਾਇਤਾਂ ਨੂੰ ਜੋ ਵੱਧ ਅਧਿਕਾਰ ਦੇਣ ਦੀ ਗੱਲ ਹੋਵੇ, ਜੋ ਕ੍ਰਾਂਤੀ ਇਹਨਾਂ ਦੇ ਸਮੇਂ ਆਈ ਸੀਗੀ, ਉਸ ਨੂੰ ਅੱਜ ਵੀ ਲੋਕ ਯਾਦ ਕਰਦੇ ਆ। ਅਸੀਂ ਸ਼੍ਰੀ ਰਾਜੀਵ ਗਾਂਧੀ ਦੇ ਜਨਮ ਦਿਨ ਤੇ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦੇ ਹਾਂ। ਧੰਨਵਾਦ।
ਹੋਰ ਕੀ ਕੀ ਉਪਰਾਲੇ ਕੀਤੇ ਜਾ ਰਹੇ ਨੇ ਅੱਜ ਤੁਹਾਡੇ ਵੱਲੋਂ?
ਅੱਜ ਅਸੀਂ ਸਿਵਲ ਹਸਪਤਾਲ 'ਚ ਲੋਕਲ ਸ਼ਰਮਾ ਜੀ ਨੇ ਦੱਸਿਆ, ਹੁਣ ਇਸ ਤੋਂ ਬਾਅਦ ਅਸੀਂ ਉੱਥੇ ਜਾਵਾਂਗੇ। ਉੱਥੇ ਜੋ ਫਲ ਫਰੂਟ ਆ ਉਹ ਵੰਡ ਕੇ ਅੱਗੇ ਨੂੰ ਅਸੀਂ ਖੂਨਦਾਨ ਕੈਂਪ ਦਾ ਜਿਹੜਾ ਯੋਜਨਾ ਮੈਡੀਕਲ ਦਾ ਦੇਖਿਆ।
ਜੀ, ਅਸੀਂ ਰਾਜੀਵ ਗਾਂਧੀ ਜੀ ਦੇ ਜਨਮ ਦਿਨ ਤੇ ਜੋ ਵੀ ਮੰਨ ਲਓ ਹ- ਹਰੇਕ ਮੰਨ ਲਓ ਪੂਰੇ ਪੰਜਾਬ, ਆਲ ਇੰਡੀਆ ਦੇ ਵਿੱਚ ਮਨਾਈ ਜਾ ਰਹੀ ਹੈ। ਇਹ ਇਸ ਲਈ ਮਨਾਈ ਜਾ ਰਹੀ ਹੈ ਕਿ ਜੋ ਪੰਚਾਇਤੀ ਰਾਜ ਐਕਟ ਆ, ਇਹਨਾਂ ਵੱਲੋਂ ਲਾਗੂ ਕੀਤਾ ਗਿਆ, ਜੋ ਅਠਾਰਾਂ ਸਾਲ ਦੇ ਮੰਨ ਲਓ ਬੱਚਿਆਂ ਨੂੰ ਵੋਟ ਪਾਉਣ ਦਾ ਅਧਿਕਾਰ ਦਿੱਤਾ ਗਿਆ, ਜਿਹਦੇ ਨਾਲ ਮੰਨ ਲਓ ਸਾਡੇ ਸੰਵਿਧਾਨ ਨੂੰ ਇੱਕ ਮੰਨ ਲਓ ਵੈਲ ਪਾਵਰ ਸਪੋਰਟ ਮਿਲੀ ਆ ਵੀ ਅੱਜ ਅਸੀਂ ਆਪਣੀ ਗੱਲ ਨੂੰ ਕਹਿ ਸਕਦੇ ਹਾਂ। ਇਸ ਲਈ ਅਸੀਂ ਇਹ ਇੱਕ ਤਰ੍ਹਾਂ ਦੀ ਮੰਨ ਲਓ ਹਰ ਜਗ੍ਹਾ 'ਤੇ ਮੰਨ ਲਓ ਰਾਜੀਵ ਗਾਂਧੀ ਜੀ ਦੇ ਬਰਥਡੇ ਨੂੰ ਮਨਾ ਕੇ ਇੱਕ ਪ੍ਰੇਰਨਾ ਦੇ ਰਹੇ ਕਿ ਤਾਂ ਕਿ ਉਹਨਾਂ ਦੀਆਂ ਜਿਹੜੀਆਂ ਵੀ ਨੀਤੀਆਂ ਨੇ, ਉਹਨਾਂ ਨੂੰ ਲੋਕਾਂ ਦੇ ਅੰਦਰ ਉਹ ਜਾਗਰੂਕ ਰਹਿਣ ਅਤੇ ਉਹਨਾਂ ਦੀ ਹਰ ਪੱਖੋਂ ਮੰਨ ਲਓ ਵੀ ਯੂਥ ਵਰਗ ਨੂੰ ਹਰ ਨੌਲੇਜ ਰਹੇ ਕਿ ਸਾਡੇ ਸੰਵਿਧਾਨ ਦੇ ਵਿੱਚ ਸਾਨੂੰ ਕੀ ਕੀ ਪਾਵਰਾਂ ਦਿੱਤੀਆਂ ਗਈਆਂ ਨੇ।
ਤੇ ਇੰਡੀਆ ਦੇ ਵਿੱਚ ਮਨਾ ਰਹੇ ਹਾਂਗੇ ਤੇ ਰਾਜੀਵ ਗਾਂਧੀ ਨੇ ਸਾਡੇ ਆ- ਇੰਡੀਆ ਨੂੰ ਬਹੁਤ ਕੁਝ ਦਿੱਤਾ, ਜੋ ਕਿ ਪਿਛਲੇ ਵ- ਵਰਗ ਨੂੰ ਵੀ ਬਹੁਤ ਕੁਝ ਦਿੱਤਾ। ਜਿਸ ਤਰ੍ਹਾਂ ਕਿ ਸਭ ਤੋਂ ਪਹਿਲਾਂ ਤਾਂ ਪੰਚਾਇਤੀ ਰਾਜ ਦੀ ਗੱਲ ਕੀਤੀ ਹੈ, ਸਭ ਤੋਂ ਪਹਿਲਾਂ ਇਹਨਾਂ ਨੇ ਤੇਤੀ ਪਰਸੈਂਟ ਲੇਡੀਜ਼ ਨੂੰ ਉੱਪਰ ਚੱਕਿਆ, ਸਾਡੇ ਦਲਿਤ ਵਰਗ ਨੂੰ ਵੀ ਉੱਪਰ ਚੱਕਿਆ। ਉਸ ਦੇ ਨਾਲ ਇਹ ਅੱਜ ਰੌਲਾ ਪਾ ਰਿਹਾ ਨਾ ਮੋਦੀ, ਕਹਿੰਦਾ ਜੀ ਸੱਤਰ ਸਾਲ 'ਚ ਕੁਝ ਨਹੀਂ ਹੋਇਆ, ਤੇ ਸਭ ਤੋਂ ਪਹਿਲਾਂ ਜਿਹੜਾ ਕੰਪਿਊਟਰ ਦਾ ਯੁੱਗ ਸੀ, ਸ੍ਰੀ ਰਾਜੀਵ ਗਾਂਧੀ ਜੀ ਲੈ ਕੇ ਆਏ ਸੀਗੇ। ਜਿੰਨੀਆਂ ਯੂਨੀਵਰਸਿਟੀਆਂ ਜਾਂ ਹੋਰ ਸਾਰੇ ਰਾਜੀਵ ਗਾਂਧੀ ਜੀ ਨੇ ਇਹਨਾਂ ਨੇ ਸਥਾਪਿਤ ਕੀਤੀਆਂ ਸੀ। ਇਹ ਤਾਂ ਅੱਜ ਕੱਲ੍ਹ ਚਾਹੇ ਮੋਦੀ ਲਾ ਲਓ, ਚਾਹੇ ਲਾ ਲਓ ਆਪਣਾ ਭਗਵੰਤ ਭਗਵੰਤ ਮਾਨ ਤੋਂ ਚੁਟਕਲਿਆਂ ਤੋਂ ਸਾ ਕੁਛ ਨਹੀਂ, ਇਹਨੇ ਤਾਂ ਪੰਜਾਬ ਦਾ ਬੇੜਾ ਗਰਕ ਕਰਤਾ। ਜਿਹੜੇ ਸਾਡੇ ਗਰੀਬ ਬੱਚੇ ਗੌਰਮੈਂਟ ਕਾਲਜਾਂ ਦੇ ਵਿੱਚ ਪੜ੍ਹਦੇ ਸੀ, ਇਹਨਾਂ ਨੇ ਤਾਂ ਉਹੀ ਪ੍ਰਾਈਵੇਟ ਕਰਦੇ ਕਰਦੇ ਸਾਡੇ ਗਰੀਬ ਬੱਚੇ ਕਿੱਥੇ ਜਾਣਗੇ? ਜਿਹੜੇ ਕਿ ਵਜ਼ੀਫੇ ਸੀ, ਇਹ ਤਾਂ ਉਹ ਵੀ ਖਾ ਗਿਆ। ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ ਕਿ ਸਾਡੇ ਪੰਜਾਬ ਦਾ ਹੋਊਗਾ ਕੀ, ਸਾਡੇ ਪੰਜਾਬ ਨੂੰ ਬਚਾਊਗਾ ਕੌਣ?
ਕਿਉਂਕਿ ਇਹਨਾਂ ਤਾਂ ਜਿੰਨੇ ਰਾਜੀਵ ਗਾਂਧੀ ਦੇ ਸੁਪਨੇ ਤੇ ਸਾਰਿਆਂ ਦਾ ਪਾਣੀ ਫੇਰਤਾ। ਤੇ ਮੋਦੀ ਦਾ ਤੁਹਾਨੂੰ ਪਤਾ ਹੀ ਆ, ਮੋਦੀ ਨੇ ਤਾਂ ਨਾ ਗਰੀਬ ਛੱਡਿਆ, ਨਾ ਅਮੀਰ ਛੱਡਿਆ, ਨਾ ਵਪਾਰੀ ਵਰਗ ਛੱਡਿਆ। ਅਸੀਂ ਇਹੀ
ਨੌਜਵਾਨਾਂ ਨੂੰ ਸੁਨੇਹਾ ਕੀ ਦੇਣਾ ਚਾਹੁੰਦੇ ਹੋ ਵੀ ਯੁਵਾ ਦੀ ਗੱਲ ਕੀਤੀ ਹੈ ਤੁਸੀਂ ਵੀ ਰਾਜੀਵ ਗਾਂਧੀ ਨੇ ਨੌਜਵਾਨਾਂ ਨੂੰ ਉੱਪਰ ਚੱਕਣ ਦਾ।
ਵੀ ਮੈਂ ਹੁਣ ਸਾਰਿਆਂ ਨੂੰ, ਨੌਜਵਾਨ ਮੇਰੇ ਵੀਰ ਨੇ, ਬੱਚੇ ਨੇਗੇ, ਲੇਡੀਜ਼ ਨੇ, ਸਾਰਿਆਂ ਨੂੰ ਇਹੀ ਗੱਲ ਕਹੂੰਗੀ ਵੀ ਜੋ ਸ਼੍ਰੀ ਰਾਜੀਵ ਗਾਂਧੀ ਜੀ ਦਾ ਸੁਪਨਾ ਸੀ, ਆਪਾਂ ਸਾਰੇ ਰਲ ਮਿਲ ਕੇ ਉਹ ਉਹਨਾਂ ਨੂੰ ਪੂਰਾ ਕਰੀਏ ਤੇ ਆਪਾਂ ਆਪਣੇ ਪੰਜਾਬ ਤੇ ਇੰਡੀਆ ਨੂੰ ਉੱਚਾ ਚੱਕੀਏ।
ਜਵਾਕ ਆਪਣੇ ਬੈਠੇ ਇੱਧਰ ਵਕੀਲ ਸਾਹਿਬ, ਉਹਨਾਂ ਕੋਲ ਨਹੀਂ ਮਿਲਦਾ।
ਰਾਜੀਵ ਗਾਂਧੀ ਇੱਕ ਐਸੀ ਸ਼ਖਸੀਅਤ ਸਨ ਜਿਹੜੇ ਪ੍ਰਧਾਨ ਮੰਤਰੀ ਸ਼੍ਰੀਮਤੀ ਇੰਦਰਾ ਗਾਂਧੀ ਦੇ ਬੇਟੇ ਸਨ ਔਰ ਖੁਦ ਪ੍ਰਧਾਨ ਮੰਤਰੀ ਪਰਿਵਾਰਾਂ ਦਾ ਬੇਟਾ ਪੋਤਾ ਹੋਣ ਦੇ ਨਾਤੇ ਉਹਨਾਂ ਨੇ ਭਾਰਤ ਸਰਕਾਰ ਦੀ ਏਅਰਲਾਈਨ ਦੇ ਵਿੱਚ ਕੰਮ ਕੀਤਾ ਔਰ ਉਹ ਚਾਹੁੰਦੇ ਤਾਂ ਉਦੋਂ ਵੀ ਬਹੁਤ ਕੁਝ ਬਣ ਸਕਦੇ ਸੀ, ਪਰ ਨਹਿਰੂ ਗਾਂਧੀ ਪਰਿਵਾਰ ਜਿਹੜਾ ਸਾਡਾ ਹੈ, ਉਹ ਦੇਸ਼ ਲਈ ਆਪਣੇ ਆਪ ਦੀ ਮਿਹਨਤ ਕਰਕੇ ਹੀ ਅੱਗੇ ਆਇਆ ਹੈਗਾ ਔਰ ਉਹਨੇ ਭਾਰਤ ਦੀਆਂ ਜੇਲ੍ਹਾਂ ਵਿੱਚ ਰੁਲ ਰੁਲ ਕੇ ਦੇਸ਼ ਨੂੰ ਆਜ਼ਾਦ ਕਰਾਉਣ ਦੇ ਵਿੱਚ ਅਹਿਮ ਭੂਮਿਕਾ ਅਦਾ ਕੀਤੀ। ਅੱਜ ਜੋ ਇਹ ਜਨਮ ਦਿਨ ਬਰਨਾਲਾ ਵਿਖੇ ਮਨਾ ਰਹੇ ਹਾਂ, ਇਸ ਦਾ ਵੀ ਇੱਕ ਕੋਈ ਮਹੱਤਵ ਹੈ। ਕੋਈ ਪਹਿਲਾਂ ਵੀ ਬੜੇ ਨੇਤਾ ਸਨ ਹੋਏ ਹਨ, ਬੜਿਆਂ ਨੇ ਮਨਾਇਆ ਹੋਏਗਾ ਹੁਣ ਵੀ ਪਿੱਛੇ ਜੇ ਵੀ, ਪਰ ਜੋ ਅੱਜ ਮਨਾਉਣ ਦਾ ਇੱਕ ਰੁਤਬਾ ਹਾਸਲ ਹਰਦੀਪ ਜੀ ਨੇ ਕੀਤਾ ਹੈ ਰਾਜੀਵ ਗਾਂਧੀ ਫਾਊਂਡੇਸ਼ਨ ਤੇ, ਸ਼੍ਰੀ ਕਿਸ਼ੋਰੀ ਲਾਲ ਜੀ ਸ਼ਰਮਾ ਜਿਹੜੇ ਲੋਕ ਸਭਾ ਮੈਂਬਰ ਪਾਰਲੀਮੈਂਟ ਅਮੇਠੀ ਤੋਂ ਜਿੱਤੇ ਹਨ, ਉਹਨਾਂ ਦੀ ਪ੍ਰੇਰਨਾ ਹੈ ਕਿ ਗਰਾਸ ਰੂਟ ਲੈਵਲ ਤੇ ਇਸ ਗੱਲ ਨੂੰ ਲੈ ਕੇ ਜਾਈਏ। ਰਾਜੀਵ ਗਾਂਧੀ ਦਾ ਜਨਮ ਦਿਨ ਵੀ, ਬਲੀਦਾਨ ਦਿਵਸ ਵੀ ਅਸੀਂ ਹਰ ਜ਼ਿਲ੍ਹੇ ਵਿੱਚ ਮਨਾਉਣਾ ਚਾਹੁੰਦੇ ਹਾਂ। ਇਹ ਬੇਨਤੀ ਮੈਂ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਜੀ ਵੱਲੋਂ ਵੀ ਆਪ ਜੀ ਨੂੰ ਕਰਦਾ, ਤਾਂ ਕਿ ਸਾਡੀਆਂ ਸ਼ਹਾਦਤਾਂ ਦੇ ਪਿੱਲਰ, ਸਾਡੇ ਡੁੱਲੇ ਹੋਏ ਖੂਨ, ਸਾਡੀਆਂ ਡੁੱਲੇ ਹੋਏ ਪਸੀਨਿਆਂ ਦੇ ਉੱਪਰ ਅੱਜ ਜੋ ਰਾਜਨੀਤੀਆਂ ਹੋ ਰਹੀਆਂ ਹਨ, ਸਾਡਾ ਦੇਸ਼ ਉਸ ਤੋਂ ਸਾਵਧਾਨ ਰਹੇ। ਜੈ ਹਿੰਦ, ਜੈ ਰਾਜੀਵ ਗਾਂਧੀ। ਹੁਣ ਅਗਲੀ।